ਨਰਸ ਨੇ ਅਮਰੋ ਤੇ ਧਰਮੂ ਕੋਲ ਆ ਕੇ ਬਿੱਲ ਸੰਬੰਧੀ ਗੱਲ ਕੀਤੀ ਤਾਂ ਉਸਨੇ ਕਿਹਾ ਵੀ ਡਾਕਟਰ ਸਾਹਿਬ ਨੇ ਕਿਹਾ ਤੁਰੰਤ ਤੁਸੀਂ 70,000 ਰੁਪਏ ਜਮ੍ਹਾਂ ਕਰਵਾ ਦਿਓ। ਸੁਣਦੇ ਸਾਰ ਅਮਰੋ ਨੂੰ ਤਾਂ ਧੱਕਾ ਜਿਹਾ ਲੱਗਿਆ। ਇੰਨੇ ਪੈਸੇ? ਇਹ ਤਾਂ ਫਿਲਹਾਲ 3 ਦਿਨ ਦਾ ਕੁੱਲ ਮਿਲਾ ਕੇ ਬਣਿਆ ਖਰਚਾ। ਜੇ ਅਜੇ ਸਿਰ 'ਤੇ ਸੱਟ ਹੋਣ ਕਰਕੇ ਅਜੇ ਪਤਾ ਨਹੀਂ ਕਿੰਨੇ ਦਿਨ ਹੋਰ ਇੱਥੇ ਰਹਿਣਾ ਪੈਣਾ। ਅਮਰੋ ਨੇ ਧਰਮ ਕੌਰ ਨਾਲ ਬਿੱਲ ਦੇਣ ਦੀ ਗੱਲ ਸਾਂਝੀ ਕੀਤੀ। ਉਸਨੇ ਸਗੋਂ ਹੌਸਲਾ ਦਿੰਦੇ ਹੋਏ ਕਿਹਾ, ਚੱਲ ਭੈਣ, ਕੋਈ ਨਹੀਂ, ਫਿਕਰ ਨਾ ਕਰ, ਆਪੀ ਰੱਬ ਕਰੂ, ਜਿਸ ਨੇ ਸਿਰ 'ਤੇ ਸਮਾਂ ਪਾਇਆ ਆਪੀ ਕੱਢ ਵੀ ਦੇਵੇਗਾ। ਹੋ ਜੂ ਪੈਸਿਆਂ ਦਾ ਇੰਤਜ਼ਾਮ, ਬਸ ਰੱਬ ਦਾ ਸ਼ੁਕਰੀਆ ਕਰ, ਜਾਨ ਬਚ ਗਈ। ਚਾਹ ਵੀ ਬਸ ਠੰਡੀ ਹੋ ਗਈ ਸੀ ਤੇ ਮੁੜ ਗਰਮ ਕੀਤੀ ਤੇ ਪੀ ਲਈ। ਚਾਹ ਪੀ ਕੇ ਅਮਰੋ ਨੇ ਬਾਹਰ ਜਾ ਕੇ STD ਤੇ ਵਿੱਚੋਂ ਭੋਲੂ ਨੂੰ ਫੋਨ ਕੀਤਾ। ਉਦੋਂ ਭੋਲੂ ਫੈਕਟਰੀ ਵਿੱਚ ਸੀ ਤੇ ਜਦੋਂ ਦੁਪਹਿਰ ਦਾ ਬ੍ਰੇਕ ਦਾ ਸਮਾਂ ਹੋਇਆ ਤਾਂ ਉਸਨੇ ਫੋਨ ਦੇਖਿਆ। ਫਿਰ ਉਸਨੇ ਨਰਸ ਦੇ ਰਿਸੈਪਸ਼ਨ 'ਤੇ ਬੈਕ ਕਾਲ ਕੀਤੀ ਤੇ ਅਮਰੋ ਨਾਲ ਗੱਲ ਕੀਤੀ। ਅਮਰੋ ਨੇ ਸਭ ਗੱਲ ਦੱਸੀ ਤੇ ਕਿਹਾ, ਬੀਬੀ ਤੁਸੀਂ ਫਿਕਰ ਨਾ ਕਰੋ, ਕੱਲ੍ਹ ਤੱਕ ਪੈਸੇ ਜਮ੍ਹਾਂ ਹੋ ਜਾਣਗੇ, ਮੈਂ ਆਪੀਂ ਸਾਹਿਬ ਨਾਲ ਗੱਲ ਕਰ ਲੈਣੀ ਹੈ। ਅੱਛਾ ਪੁੱਤ, ਕਹਿ ਕੇ ਅਮਰੋ ਨੇ ਫੋਨ ਕੱਟ ਦਿੱਤਾ। ਸ਼ੁਕਰੀਆ ਰੱਬ ਦਾ, ਭੋਲੂ ਪੁੱਤ ਹੈ ਸਾਡੇ ਕੋਲ, ਨਹੀਂ ਮੇਰਾ ਕੀ ਬਣਦਾ। ਇੰਨੇ ਨੂੰ ਮੈਨੇਜਰ ਆ ਪਹੁੰਚਦਾ ਹੈ। ਕਿਵੇਂ ਹੈ ਪਾਪਾ, ਕਿਵੇਂ ਹੈ? ਠੀਕ ਆ ਹੁਣ। ਕਿਵੇਂ ਹੋ ਗਿਆ ਇਹ ਸਭ ਕੁਝ? ਤੁਸੀਂ ਤਾਂ ਫੋਨ ਵੀ ਨਹੀਂ ਕੀਤਾ। ਉਹ ਤਾਂ ਪਾਲੀ ਮੇਰੇ ਦੋਸਤ ਨੇ ਦੱਸਿਆ ਵੀ ਐਂ ਹੋ ਗਿਆ, ਸੱਟ ਲੱਗੀ ਸੀ ਪਾਪੇ ਦੇ। ਤੇ ਹੋਰ ਪੁੱਤ ਦੱਸ ਪੁੱਤ? ਭੂਆ ਨੂੰ ਚੱਲਿਆ ਸੀ ਆਪਣੀ ਨੂੰ ਮਿਲਣ, ਕਹਿੰਦਾ ਕਾਫੀ ਚਿਰ ਹੋ ਗਿਆ ਗੇੜਾ ਨਹੀਂ ਮਾਰ ਕੇ ਆਉਣਾ। ਕੀ ਪਤਾ ਸੀ ਆਹ ਕੁਝ ਕਰਾ ਕੇ ਬੈਠ ਜਾਊ। ਚਰਨਜੀਤ ਉੱਠਿਆ ਤੇ ਮੁੰਡੇ ਨਾਲ ਚਾਹ ਲਿਆਉਣ ਲਈ ਕਿਹਾ। ਚਾਹ ਪੀਤੀ ਤੇ ਮੈਨੇਜਰ ਪਾਪੇ ਲਈ ਨੇੜੇ ਤੋਂ ਜਾ ਕੇ ਫਲ ਤੇ ਜੂਸ ਲੈ ਆਇਆ। ਦੁੱਖ ਸੁਣਦੇ ਸਾਰ ਹੀ ਮੈਨੇਜਰ ਤੁਰੰਤ ਛੁੱਟੀ ਲੈ ਸਿੱਧਾ ਇੱਥੇ ਆ ਗਿਆ ਸੀ। ਹੁਣ ਠੀਕ ਹੋ ਤੁਸੀਂ ਪਾਪਾ? ਹਾਂ ਬਈ ਹਾਂ, ਫਰਕ ਹੈ, ਚੱਲ ਹੁਣ ਤਾਂ ਹੋ ਜਾਊ ਸਭ ਸੈੱਟ, ਉਸਨੇ ਕਿਹਾ। ਹੋਰ ਪੁੱਤ, ਸ਼ਨੀ ਪੁੱਤ ਠੀਕ ਹੈ? ਨਾਲੇ ਬਹੂ? ਹਾਂਜੀ, ਮੈਂ ਤਾਂ ਡਿਊਟੀ ਤੋਂ ਸਿੱਧਾ ਆਇਆ। ਅੱਛਾ। ਮੈਨੇਜਰ ਨੇ ਆਪਣੀ ਮਾਂ ਨੂੰ ਕੁਝ ਪੈਸੇ ਕਢਵਾ ਕੇ ਦਿੱਤੇ ਤੇ ਨਾਲੇ ਕਾਰਡ ਵੀ ਫੜਾ ਗਿਆ। ਜਿੰਨੀ ਪੈਸਿਆਂ ਦੀ ਲੋੜ ਹੈ ਕਢਵਾ ਲਿਓ ਇਸ ਵਿੱਚੋਂ। ਉਸ ਦੀ ਮਾਂ ਨੇ ਕਾਰਡ ਸਾਂਭ ਲਿਆ। 2 ਦਿਨ ਦੀ ਮੈਨੇਜਰ ਦੀ ਛੁੱਟੀ ਲੈ ਲਈ ਸੀ। ਹੁਣ ਉਹ ਆਪਣੇ ਪਾਪੇ ਕੋਲ ਹਸਪਤਾਲ ਵਿੱਚ ਸੀ।
ਸ਼ਹਿਰ ਜਾ ਹੁਣ ਮੈਨੇਜਰ ਨੂੰ ਪੁਰਾਣੇ ਸਮੇਂ ਦੀਆਂ ਕੀਤੀਆਂ ਗਲਤੀਆਂ ਦਾ ਅਹਿਸਾਸ ਹੋਣ ਲੱਗਿਆ, ਕਿਉਂਕਿ ਦਿਨ ਭਰ ਡਿਊਟੀ ਕਰ ਜਦੋਂ ਘਰ ਆਉਂਦਾ ਤਾਂ ਉਸ ਨੂੰ ਮਾਂ ਦੀ ਤਰ੍ਹਾਂ ਕੋਈ ਚਾਅ ਨਾਲ ਨਹੀਂ ਸੀ ਪੁੱਛਦਾ, ਸਗੋਂ ਉਹ ਆਪ ਹੀ ਪਾਣੀ ਪੀਂਦਾ ਸੀ ਉੱਠ ਕੇ। ਉੱਪਰ ਤੋਂ ਜੇ ਕੁਝ ਉਸਦੀ ਘਰਵਾਲੀ ਨੇ ਕੁਝ ਪੁੱਛਣਾ ਤਾਂ ਉਸਨੇ ਉਲਟਾ ਜਵਾਬ ਦੇਣਾ। ਲੱਗਦਾ ਸੀ ਜਿਵੇਂ ਨਵੇਂ ਜਵਾਕ ਤੋਂ ਤੰਗ ਆਈ ਪਈ ਸੀ। ਇੱਕ ਦਿਨ ਉਸਨੇ ਕਹਿ ਹੀ ਦਿੱਤਾ, ਮੈਨੂੰ ਮੇਰੀ ਮਾਂ ਨੇ ਇੰਨੇ ਚਾਵਾਂ ਨਾਲ ਪਾਲਿਆ ਸੀ, ਹਰੇਕ ਰੀਝ ਪੁਗਾਈ ਸੀ ਤੇ ਤੇਰੇ ਮੱਥੇ ਵੱਟ ਨਹੀਂ ਉਤਰਦੇ। ਸੁਬਾਹ ਤੋਂ ਸ਼ਾਮ ਤੱਕ ਤੇਰਾ ਮੂੰਹ ਬਣਿਆ ਹੀ ਰਹਿੰਦਾ ਹੈ। ਉਸਨੇ ਕਿਹਾ, ਉਲਟ ਕੇ ਵੀ ਤਾਂ ਹੀ ਮਾਂ ਦੇ ਤੂੰ ਹਾਰ ਪਾ ਦਿੱਤੇ ਸੀ। ਇਹ ਗੱਲ ਸੁਣ ਕੇ ਇੱਕ ਦਿਨ ਮੈਨੇਜਰ ਰਾਤ ਨੂੰ ਬਹੁਤ ਰੋਇਆ ਤੇ ਉਹ ਦਿਨ ਯਾਦ ਕਰੇ ਕਿ ਕਿਵੇਂ ਉਸਦੀ ਮਾਂ ਉਸਦਾ ਹਰ ਚਾਅ ਪੂਰਾ ਕਰਕੇ ਵੀ ਗਲਤੀਆਂ ਤੇ ਆਪ ਗਾਲ੍ਹਾਂ ਖਾ ਪਰਦਾ ਪਾ ਲੈਂਦੀ ਸੀ। ਮੈਨੂੰ ਛਿੱਤਰ ਖਾ ਖਾ ਕੇ ਪੜ੍ਹਾ ਦਿੱਤਾ ਤੇ ਕਾਬਲ ਬਣਾ ਦਿੱਤਾ, ਪਰ ਮੈਂ ਕੀ ਕੀਤਾ? ਮੈਂ ਇੰਨਾ ਸਵਾਰਥੀ ਕਿਵੇਂ ਹੋ ਸਕਦਾ? ਮੇਰੇ ਵਿੱਚ ਵੀ ਤਾਂ ਮੇਰੇ ਚਰਨੇ ਪਿਓ ਦਾ ਖੂਨ ਹੈ। ਜਿਵੇਂ ਮੇਰਾ ਭਰਾ ਭੋਲੂ ਹੈ ਇੰਨਾ ਚੰਗਾ, ਮੈਨੂੰ ਵੀ ਉਸ ਤਰ੍ਹਾਂ ਬਣਨਾ ਚਾਹੀਦਾ। ਕੀ ਮਿਲਿਆ ਮੈਨੂੰ ਸ਼ਹਿਰ ਜਾ ਕੇ? ਤੇਰੇ ਪਿੱਛੇ ਆਇਆ ਸੀ ਤੇ ਹੁਣ ਤੂੰ ਵੀ ਮੇਰੇ ਤੋਂ ਅੱਕੀ ਪਈ ਐਂ। ਪਿਓ ਦੀ ਇੰਨੀ ਚੰਗੀ ਤਰ੍ਹਾਂ ਪਰਵਾਹ ਕਰਦੇ ਤੇ ਬਿਠਾ ਕੇ ਜੂਸ ਪਿਆਉਂਦੇ ਦੇਖ ਕੇ ਮੈਨੇਜਰ ਨੂੰ ਮਾਂ ਦਾ ਦਿਲ ਹੀ ਖੁਸ਼ ਹੋ ਗਿਆ। ਵਾਹਿਗੁਰੂ ਦਾ ਦਿਲੋਂ ਹੀ ਸ਼ੁਕਰੀਆ ਕਰਦੀ ਰਹੀ। ਇੰਨੇ ਨੂੰ ਮੈਨੇਜਰ ਨੂੰ ਘਰ ਤੋਂ ਫੋਨ ਆ ਗਿਆ। ਰਹਿੰਦੀ ਕਹਾਣੀ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਹੁਣ ਤੱਕ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।